ਭਗਵਾਨ ਕਾਰਤਿਕ ਸਵਾਮੀ ਦਾ ਸਥਾਨ ਅਛਲੇਸ਼ਵਰ धाम ਜਦੋਂ ਕਿ ਦੋਵਾਂ ਪੁੱਤਰਾਂ ਨੂੰ ਪ੍ਰਥਮ ਪੂਜਨ ਦਾ ਅਧਿਕਾਰ ਬੋਲੇ ਸ਼ੰਕਰ ਨੇ ਦੇਣਾ ਸੀ ਇੱਕ ਸ਼ਰਤ ਰੱਖੀ ਸੀ ਕਿ ਜਿਹੜਾ ਸਾਰੀ ਪ੍ਰਿਥਵੀ ਦਾ ਚੱਕਰ ਲਾ ਕੇ ਪਹਿਲਾਂ ਆਊਗਾ ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏਗਾ ਮਾਤਾ ਪਿਤਾ ਦਾ ਗੇਸ ਸੁਣ ਕੇ ਜਦ ਕਿ ਕਾਰਤਿਕ ਸਵਾਮੀ ਦੀ ਸਵਾਰੀ ਮੂਸਾ ਦੀ ਸੀ ਉਹ ਇੱਥੇ ਵਿਸ਼ਰਾਮ ਕਰ ਰਹੀ ਸੀ ਜਦੋਂ ਕਿ ਗਣੇਸ਼ ਜੀ ਮਹਾਰਾਜ ਦਾ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਕਲਾਸ਼ ਚ ਦੇ ਦਿੱਤਾ ਗਿਆ ਉਸ ਤੋਂ ਬਾਅਦ ਕੇਤੀ ਕੋਟੀ ਦੇਵਤਾ ਇਹਨਾਂ ਨੂੰ ਮਨਾਉਣ ਵਾਸਤੇ ਕਾਰਤਿਕ ਸੁਆਮੀ ਨੂੰ ਇੱਥੇ ਆਏ ਨੇ ਅਚਲ ਅਚਲੇਸ਼ਵਰ धाम ਔਰ ਪਹਿਲੀ ਬਾਸ਼ਾਏ ਗੁਰਨਾਨਕ ਦੇਵ ਜੀ ਮਹਾਰਾਜ ਵੀ ਇਸ ਪਵਿੱਤਰ ਸਰੋਵਰ ਦੇ ਕੰਡੇ ਉਹਨਾਂ ਦੀ ਸਿੱਧ ਗੋਸ਼ਟੀ ਹੋਈ ਹੈ ਅੱਜ ਮਹਾ ਸ਼ਵਰਾਤਰੀ ਦਾ ਤਿਹਾਰ ਸ੍ਰੀ ਅਚਲੇਸ਼ਵਰ ਮੰਦਿਰ ਕਾਰਜਵਾਟਰ ਟ੍ਰਸਟ ਵੱਲੋਂ 25 ਸਾਲ ਤੋਂ ਬੜੇ ਜੋਰ ਨਾਲ ਮਨਾਇਆ ਜਾਂਦਾ ਹੈ ਔਰ ਲੋਕੀ ਇੱਥੇ ਆਪਣੀਆਂ ਮਨੋ ਕਾਮਨਾ ਲੈ ਕੇ ਆਉਂਦੇ ਨੇ ਤੇ ਪੂਰੀਆਂ ਕਰਦੇ ਨੇ ਗੁਰਨਾਨਕ ਸਾਹਿਬ ਜਿਹੜੇ ਹੈ ਇਸ ਪੁਿੱਤ ਸਰੋਵਰ ਦੇ ਸਿੱਧ ਗੋਸ਼ਟੀ ਹੋਈ ਆ ਉਹਨਾਂ ਨੇ ਸਿੱਧਾ ਨੂੰ ਉਹਨਾਂ ਨੇ ਭਗਵਾਨ ਨਾਲ ਜੋੜਨ ਦੇ ਵੇਲੇ ਹੀ ਪ੍ਰੇਰਣਾ ਕੀਤੀ ਆ ਜਦ ਕਿ ਸਿੱਧ ਜਿਹੜੇ ਉਹ ਆਪਣੇ ਆਪ ਨਾਲ ਜਿਹੜੀ ਸੰਗਤ ਨੂੰ ਜੋੜਦੇ ਸੀ ਅੱਜ ਦੇ ਦਿਨ ਹੀ ਉਹ ਨਾਨਕ ਸਾਹਿਬ ਇੱਥੇ ਆਏ ਔਰ ਸਾਹਮਣੇ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਚ ਬਣਿਆ ਔਰ ਇਹ ਗੇਟ ਤੇ ਲਿਖਿਆ ਸੋਨ ਮੇਲਾ ਸ਼ਿਵਰਾਤ ਬਾਬਾ ਚੱਲ ਬਟਾ ਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਉਹ ਘੱਟ ਸਥਾਨ ਐਸੇ ਮਿਲਦੇ ਹਨ ਜਿੱਥੇ ਮੰਦਿਰ ਤੇ ਗੁਰਦੁਆਰਾ ਸਾਹਿਬ ਇਕੱਠੇ ਹੋ ਅਸੀਂ ਸਮਝਦੇ ਆਂ ਧਰਤੀ ਬਹੁਤ ਵੱਡੇ ਭਾਗਾ ਵਾਲੀ ਹੈ ਕਿਉਂਕਿ ਦੋ ਸ੍ਰਿਸ਼ਟੀ ਦੇ ਮਾਲਕ ਕਨਤਨ ਸਾਹਿਬ ਜੀ ਗੁਨਾਦ ਦੇ ਜੀ ਮਹਾਰਾਜ ਜੀ ਦਾ ਭਗਵਾਨ ਸ਼ਿਵ ਜੀ ਦਾ ਇੱਥੇ ਆਉਣਾ ਬਹੁਤ ਵੱਡੇ ਭਾਗ ਨੇ ਸਾਡੇ ਇਹ ਸਥਾਨ ਦੋਵੇਂ ਜਰੇ ਭਾਈਚਾਰੇ ਸਾਂਝ ਦਾ ਪ੍ਰਤੀਕ ਨੇ Hindu ਸਖੇ ਚੇਤਤਾ ਦਾ ਪ੍ਰਤੀਕ ਨੇ ਇਹ ਸਾਰੇ ਹੀ ਤਿਉਹਾਰ ਭਾਵੇਂ ਕੋਈ ਸਿੱਖ ਧਰਮ ਦੇ ਹੋਣ ਭਾਵੇਂ ਕੋਈ Hindu ਭਾਈਚਾਰੇ ਦੇ ਹੋਣ ਸਾਰੇ ਤਿਉਹਾਰ ਅਸੀਂ ਸਾਰੇ ਇੱਕ ਦੂਜੇ ਨਾਲ ਮੇਲ ਪਿਆਰ ਕੇ ਆਪਰੇਮ ਪਿਆਰ ਇਤਿਹਾਸ ਮੁਹੱਬਤ ਨਾ ਮਨਾਉਂਦੇ ਹਾਂ ਤਾਂਤਨ ਸਾਹਿਬ ਜੀ ਨੂੰ ਅਨੰਦਦੇਵ ਜੀ ਮਹਾਰਾਜ ਜਦੋਂ ਇੱਥੇ ਆਏ ਨੇ ਉਦੋਂ ਸ਼ਿਵਰਾਤਰੀ ਦਾ ਝਾੜਾ ਸੀ ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਵਿੱਚ ਮੇਲਾ ਸੰਸ਼ਿਵਰਾਤਾ ਪਾਪਾ ਅਚਲਵਟਾਲੇ ਆਈ ਦਾ ਵਰਣਨ ਕੀਤਾ ਹੈ ਉਹਨਾਂ ਇੱਥੇ ਆ ਕੇ ਜੋ ਸਿੱਧਾਂ ਨਾਲ ਗੋਸ਼ਤੀ ਕੀਤੀ ਵਿਚਾਰਾ ਕੀਤੀਆਂ ਗ੍ਰਾਮਾ ਪਰਮਾ ਦਾ ਪਖੰਡਾ ਦਾ ਨਾਸ਼ ਕੀਤਾ ਇਨਾ ਚੀਜ਼ਾਂ ਦਾ ਖੰਡਨ ਕੀਤਾ ਉਹਨਾਂ ਨੇ ਸਮਝਾਇਆਗਾ ਉਹ ਸ਼ਬਦ ਗੁਰੂ ਦੇ ਲਾਡ ਲੱਈਏ ਜੇ ਕੋਈ ਪ੍ਰਾਪਤ ਕਰਨਾ ਹੈ ਕਿ ਗ੍ਰਸਤੀ ਧਰਮ ਹੈ ਨਹੀਂ ਕਿਉਂਕਿ ਉਸ ਵਕਤ ਦੇ ਜੋਗੀ ਸਨ ਉਹ ਗ੍ਰਸਤੋ ਬੇਮੁਖ ਹੋ ਕੇ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਚਲੇ ਗਏ ਸਨ ਉਹਨਾਂ ਨੇ ਸਾਰੇ ਧਰਮਾਂ ਨੂੰ ਉੱਤਮ ਗ੍ਰਸਤ ਧਰਮ ਕਿਹਾ ਸੋ ਅੱਜ ਲੋੜ ਹੈ ਸਾਨੂੰ ਇਹ ਸਾਰੇ ਤਿਆਰ ਮਿਲ ਬੈਠ ਕੇ ਆਪਸ ਵਿੱਚ ਪ੍ਰੇਮ ਜਲ ਫਾਗਨਾ ਮਨੋਣਾ ਚਾਹੀਦੇ ਹਨ ਸੋ ਅੱਜ ਦੇ ਪਾਵਨ ਪਵਿੱਤਰ ਦਿਹਾੜੇ ਦੀ ਸ਼੍ਰੀ ਰਾਤਰੀ ਦੇ ਦਿਹਾੜੇ ਦੀ ਸਲਾਨਾ ਜੋੜ ਮੇਲਾ ਸਿੱਧ ਗੋਸਤੇ ਪਾਵਰ ਸਪਲਟਰ ਦਿਹਾੜੇ ਨੂੰ ਖਾਸ ਨੂੰ ਮਾਨਤ ਨਾਮਲੇ ਆ ਸੱਤਾਂ ਨੂੰ ਦੇਵਤੀਆ ਕਰਾਈਆਂ ਤੋਂ ਮੁਬਾਰਕਬਾਦ ਦੇਣਾ